ਨਾਤੀ ਧੋਤੀ ਸੰਬਹੀ ਸੁੱਤੀ ਐ ਨਚਿੰਦ, ਫਰੀਦਾ ਰਹੀ ਸੁ ਬੇੜੀ ਹਿੰਗ ਦੀ, ਗਈ ਕਥੂਰੀ ਗੰਧ।
ਨਾਤੀ ਧੋਤੀ ਸੰਭੀ।
ਸੰਬਹੀ।
ਨਾ ਨਹਾਉਣਾ ਧੋਣਾ ਹੁੰਦਾ ਪਹਿਲਾਂ ਜਿਹੜਾ ਹੈ ਨਾ, ਥੋੜਾ ਜਿਹਾ ਮਨ ਨੂੰ ਜਿਵੇਂ ਆਪਾਂ ਗਿਆਨ ਹਾਸਲ ਕਰ ਲਿਆ ਨਾ, ਗਿਆਨ ਹਾਸਲ ਜਿਹੜਾ ਕਰ ਲਿਆ ਉਹ ਨਾਤੀ ਧੋਤੀ। ਪਹਿਲਾਂ ਮਨ ਮੈਲਾ ਹੁੰਦਾ ਨਾ, ਤੇ ਗਿਆਨ ਦੇ ਨਾਲ ਸੰਤੋਖ ਤੱਕ ਦੀ ਜਿਹੜੀ ਅਵਸਥਾ ਹੈ ਉਹ ਹੈਗਾ ਮਨ ਦੀ ਅਗਿਆਨਤਾ ਨੂੰ ਦੂਰ ਕਰ ਲਿਆ। ਮਾਇਆ ਛੱਡਤੀ, ਨਾਤੀ ਧੋਤੀ। ਮਾਇਆ ਬਿਖ ਹੈ ਨਾ, ਬਿਖ ਜਿਹੜੀ ਹੈ ਲਾਹਤੀ ਨਾਲੋਂ ਜਿਹੜਾ ਮਨ ਧੋਵੋ ਸ਼ਬਦ ਲਾਗੋ, ਰਹੋ ਹਰ ਸਿਉ ਚਿਤ ਲਾਏ। ਜਦੋਂ ਹਰ ਸਿਉ ਚਿਤ ਲਾਇਆ ਹੋਇਆ ਜਿੰਨਾ ਚਿਰ, ਇਹ ਵੀ ਤੀਜੇ ਪਾਤਸ਼ਾਹ ਦਾ ਹੀ ਹੈ, ਆ ਵੀ ਉਸ ਵੇਲੇ ਦਾ ਹੀ ਹੈ। ਜ਼ਿਆਦਾ ਤੀਜੇ ਪਾਤਸ਼ਾਹ ਦੀ ਵਿਆਖਿਆ ਕਰ ਰਿਹਾ ਸਹੀ, ਕਿਉਂਕਿ ਉਸ ਵੇਲੇ ਹੀ ਹੋਇਆ ਨਾ, ਹੋ ਸਕਦਾ ਸੁਣਦਾ ਵੀ ਰਿਹਾ ਹੋਵੇ ਨਾਲ। ਨਾਤੀ ਧੋਤੀ ਸਭ ਹੀ ਦਾ ਮਤਲਬ ਹੈ ਜਦ ਨਹਾਤਾ ਧੋਤੇ ਦੇ ਬਾਅਦ ਕਹਿੰਦਾ ਵੀ ਨਹਾ ਲੈ, ਸੁਰਤ ਆ ਗਈ।
ਸੰਬਹੀ ਸੁੱਤੀ ਐ ਨਚਿੰਦ।
ਹਾਂ, ਕਹਿੰਦਾ ਵੀ ਨਹਾ ਲੈ ਹੁਣ ਹੋਸ਼ ਹੋਣਾ ਆਈ ਹੈ, ਹੋਸ਼ ਸੁਰਤ ਆ ਗਈ। ਗਰਮੀਆਂ ਦੇ ਮਹੀਨੇ ਐ ਸੁਰਤ ਆਈ ਹੈ ਨਹਾਤੇ ਦੇ ਬਾਅਦ, ਗਿਆਨ ਤੇ ਬਾਅਦ ਤਾਂ ਸੁਰਤ ਹੀ ਆਈ ਹੈ। ਸਭ ਹੀ ਤਾਂ ਸੰਭਲਿਆ ਮਨ, ਮਨ ਡੋਲਦਾ ਰਿਹਾ ਨਾ, ਡੋਲਣ ਤੋਂ ਮਨ ਸੰਭਲ ਗਿਆ, ਸੁਰਤ ਸੰਭਲ ਗਈ, ਸਭ ਹੀ।
ਹੂੰ ਸੁੱਤੀ ਐ ਨਚਿੰਦ।
ਫੇਰ ਬੜੀ ਨੀਂਦ ਆਈ ਹੈ, ਬੇਫਿਕਰੀ ਹੋ ਗਈ।
ਸੁੱਤੀ ਆਇ ਨਚਿੰਦ।
ਨਿਚਿੰਤ, ਨਿਚਿੰਤ ਹੋਣਾ ਹੀ ਸੌਣਾ,
ਚਿੰਤਾ ਰਹਿਤ ਹੋ ਨਿਚਿੰਤ ਵੀ ਹੈ।
ਨਿਚਿੰਤ ਕੋਈ ਗੱਲ ਨਹੀਂ। ਇਹ ਦੱਦਾ ਬੋਲਦਾ, ਆਪਾਂ ਤੱਤਾ ਬੋਲਦੇ।
ਹਾਂ, ਨਿਚਿੰਤ ਨਿਚਿੰਦ।
ਨਿਚਿੰਤ
ਫਰੀਦਾ ਰਹੀ ਸੂ ਵੇੜੀ ਹਿੰਗ ਦੀ, ਗਈ ਕਥੂਰੀ ਗੰਧ।
ਰਹੀ ਸੋ ਬੇੜੀ ਹਿੰਗ ਦੀ, ਰਹੀ ਕਥੂਰੀ ਗੰਧ। ਜਿੰਨਾ ਚਿਰ ਕਸਤੂਰੀ ਤੇ ਹਿੰਗ ਚੜੀ ਰਹੀ ਸੀ ਨਾ, ਕਸਤੂਰੀ ਉੱਤੇ ਥੱਲੇ ਸੀ, ਉੱਤੇ ਲਵੇਟਤੀ ਹਿੰਗ, ਉਹਦੀ ਸਮੈਲ ਹਿੰਗ ਦੀ ਆਉਂਦੀ ਸੀ, ਕਸਤੂਰੀ ਦਾ ਪਤਾ ਨਹੀਂ ਲੱਗਿਆ। ਜਦ ਨਹਾ ਕੇ ਧੋ ਕੇ ਕਸਤੂਰੀ ਦੇ ਉੱਤੋਂ ਹਿੰਗ ਲਹਿ ਗਈ,
ਗਈ ਕਥੂਰੀ ਗੰਧ।
ਫਿਰ ਕਸਤੂਰੀ ਦੀ ਗੰਧ ਪ੍ਰਗਟ ਹੋਈ। ਜਿੰਨਾ ਚਿਰ ਨਹਾਤਾ ਧੋਤਾ ਨਹੀਂ ਸੀ, ਜਿੰਨਾ ਚਿਰ ਗਿਆਨ ਨਹੀਂ ਸੀ, ਓਨਾ ਚਿਰ ਕਸਤੂਰੀ ਦੀ ਗੰਧ ਨਹੀਂ ਸੀ, ਓਨਾ ਚਿਰ ਮਾਇਆ ਦੀ ਗੰਧ ਆਉਂਦੀ ਸੀ। ਜਦ ਗੱਲ ਕਰਦਾ ਸੀ ਮੁਖ ਆਪ ਦਿੱਤਾ ਕੇ ਦੁਰਗੰਧ, ਜਦ ਬੋਲਦਾ ਸੀ ਉਹ ਦੁਰਗੰਧ ਆਉਂਦੀ ਸੀ।
ਦੁਰਗੰਧ।
ਜਦ ਅੰਦਰ ਉਹ ਧੋਤਾ ਗਿਆ ਸਾਰੇ ਕਸਤੂਰੀ ਦੀ ਆਈ, ਫਿਰ ਸੁਗੰਧ ਆਉਣ ਲੱਗ ਗਈ। ਹਾਂਜੀ।